ਅਸੀਂ ਕੀ ਪਤਾ ਕਿੰਨਾ ਚਿਰ ਬਹਿਣਾ ਇੱਥੇ, ਕਿੰਨਾ ਚਿਰ ਬਹਿਣਾ, ਸਾਲ ਲੱਗੇ, ਦੋ ਲੱਗੇ, ਵੀ ਆਪਣਾ ਹੀ ਤਿਆਰ ਕਰ ਲਓ।
ਹੂੰ
ਘਰ ਬਾਰ ਛੱਡੀ ਜਵਾਕ ਕਹਿੰਦੇ ਆਉਂਦੇ ਨਹੀਂ, ਮੈਂ ਕਿਹਾ ਆ ਕੇ ਕੀ ਕਰਾਂਗੇ ਇੱਥੇ, ਹੁਣ ਮਰੇ ਵੇ ਤਾਂ ਹੈਗੇ ਨਹੀਂ।
ਮਾਨ ਸਾਹਿਬ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ।
ਇਹ ਮਾਨ ਸਾਹਿਬ ਚੱਕਦਾ ਕਿਉਂ ਫਿਰ ਇੱਥੋਂ ਚੱਕ ਕੇ ਲਿਆ ਇੱਥੋਂ ਮਾਨ ਸਾਹਿਬ?
ਹੂੰ
ਇੱਥੇ ਮੈਂ ਤਾਂ ਇੱਥੇ ਹੀ ਸੀਗਾ।
ਜੀ ਹੁਣ ਸਾਡਾ ਆਪਦਾ ਹੀ ਰੋਡ ਬਣਿਆ ਵਾ, ਸਾਲ ਭਰ ਹੋ ਗਿਆ ਇੱਥੇ ਬੈਠਿਆਂ ਨੂੰ।
ਹੂੰ
ਬੀਜ ਤਾਂ ਅਸੀਂ ਹੁਣ ਬੇੜਾ ਕਬੇੜਾ ਹੋ ਜੇ ਧਰ ਲੈਨੇ ਆ।
ਇੱਥੇ ਇੱਥੇ ਤੋੜ ਕੇ ਧਰ ਲੈਂਦੇ ਹੋ?
ਹਾਂ ਹੋਰ ਹੋਰ।
ਬੱਟਾਂ ਬੰਨੀ ਸਾਡੇ ਇਹ ਤਾਂ ਹੈ ਨੀ ਤੇਰੇ ਬਾਪ ਦੇ, ਦੱਬਲੇ ਕੀ ਟੱਕੇ ਅਸੀਂ ਤੇਰੀ ਜੰਗਲਾਤ ਦੇ। ਸਾਨੂੰ ਭੰਡ ਕੇ ਤੂੰ ਅੱਤਵਾਦੀ ਕਹਿ ਕੇ ਛੱਡੇਂਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ।
ਸਤਿ ਸ਼੍ਰੀ ਅਕਾਲ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਖਨੌਰੀ ਬਾਰਡਰ ਦੀ ਇਸ, ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਕਹਿੰਦੇ ਆ ਕਿਸਾਨ ਜਾਂ ਜ਼ਿਮੀਂਦਾਰ ਜਿੱਥੇ ਚੱਲ ਜਾਂਦਾ ਹੈ ਉਹਨੂੰ ਆਪਦੇ ਘਰ ਦਾ ਰੂਪ ਦੇ ਦਿੰਦਾ ਹੈ। ਰੂਪ ਤਾਂ ਦਿੱਤੇ ਹੀ ਹੋਇਆ, ਤੁਸੀਂ ਦੇਖ ਸਕਦੇ ਹੋ ਟਰਾਲੀਆਂ ਘਰ ਦੀ ਤਰ੍ਹਾਂ ਤਬਦੀਲ ਕਰ ਦਿੱਤੀਆਂ ਗਈਆਂ। ਪਰ ਇਧਰਲੇ ਪਾਸੇ ਇੱਕ ਤਸਵੀਰ ਵੱਖਰੀ ਜੀ ਨਜ਼ਰ ਆਉਂਦੀ ਹੈ। ਮੂਲੀਆਂ ਵੀ ਬੀਜੀਆਂ ਹੋਈਆਂ ਤੇ ਆ ਧਨੀਆ ਵੀ ਬੀਜਿਆ ਹੋਇਆ ਤੇ ਉਹ ਉਧਰਲੇ ਪਾਸੇ ਮੇਥੀ ਬੀਜੀ ਹੋਈ ਹੈ। ਇਹ ਵੱਖਰੀ ਗੱਲ ਹੈ ਕਿਉਂਕਿ ਕਿਸਾਨੀ ਅੰਦੋਲਨ ਜਦੋਂ ਇੱਕ ਸ਼ੁਰੂ ਹੁੰਦਾ ਉਦੋਂ ਵੀ ਰੋਡ ਤੇ ਸਬਜ਼ੀਆਂ ਬੀਜ ਦਿੱਤੀਆਂ ਜਾਂਦੀਆਂ। ਮੈਂ ਇੱਕ ਗੱਲ ਹੋਰ ਇੱਥੇ ਕਹਿਣਾ ਚਾਹੂੰਗਾ ਵੀ ਕਿਸਾਨ ਉਹ ਹੈ ਜਿਹੜਾ ਬੰਜਰ ਧਰਤੀ ਨੂੰ ਉਪਜਾਊ ਵੀ ਕਰ ਸਕਦਾ। ਇਹ ਤੁਹਾਡੇ ਸਾਹਮਣੇ ਹੈ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਵੀ ਸੜਕ ਤੇ ਸਬਜ਼ੀਆਂ ਕਿਵੇਂ ਉੱਗ ਸਕਦੀਆਂ। ਇੱਧਰ ਕੁਝ ਕਿਸਾਨ ਭਰਾ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਹਿੰਦੇ ਨੇ ਕਿਸਾਨ ਜਿੱਥੇ ਜਾਂਦਾ ਹੈ ਉੱਥੇ ਹੀ ਖੁਸ਼ਹਾਲੀ ਲੈ ਆਉਂਦਾ, ਉੱਥੇ ਹੀ ਹਰਿਆਲੀ ਲੈ ਆਉਂਦਾ।
ਹਾਂਜੀ, ਕਿਸਾਨ ਨੂੰ ਧਰਤੀ ਨਾਲ ਮਾਂ ਨਾਲ ਪਿਆਰ ਆ ਬਾਈ ਜੀ।
ਹੂੰ
ਖੁਸ਼ਹਾਲੀ ਇੱਕ ਇਹਦੇ ਇੱਕ ਰੀਝ ਆ ਕਿਸਾਨ ਦੀ।
ਹੂੰ ਹੂੰ
ਠੀਕ ਹੈ ਜੀ। ਬਾਕੀ ਦੇਖ ਹੀ ਰਹੇ ਹੋ ਤੁਸੀਂ ਕਿਵੇਂ ਹਾਂਜੀ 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 ਹਾਂਜੀ।
ਪਾਲਕ ਬੀਜੀ ਪਈ ਆ।
ਇਹ ਤਾਂ ਕੰਮ ਆਪਣਾ ਕਿੱਤਾ ਹੈ ਜੀ ਕਿਸਾਨ ਦਾ।
ਹੂੰ
ਹਾਂਜੀ।
ਬਾਈ ਇਹ ਕਿੰਨਾ ਇਹ ਇਹ ਕਿੰਨਾ ਨੇ ਖੇਤੀ ਕੀਤੀ ਆ ਇੱਥੇ ਰੋਡ ਤੇ?
ਇਹ ਪਿੰਡ ਬੱਜੋਆਣੇ ਦੇ ਨੇ ਜੀ, ਬਠਿੰਡਾ ਜ਼ਿਲ੍ਹਾ ਬਠਿੰਡਾ।
ਉਹਨਾਂ ਨੇ ਕੀਤੀ ਆ।
ਹਾਂਜੀ।
ਹੂੰ ਤਾਂ
ਇਹ ਤੇ ਸੌਣ ਦੇ ਲਾ ਰੱਖੀ ਸਬਜ਼ੀ ਨਾਂ ਤੇ ਵਿਚਾਰਿਆਂ ਨੇ।
ਅੱਛਾ, ਤਾਂ ਬਈ ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਹੈ ਹਨਾ, ਆਹ ਲੋੜ ਇਹਨਾਂ ਨੇ ਪੂਰੀ ਕਰ ਲਈ ਹਨਾ ਆਪਦੀ, ਛੋਟੀ ਜੀ ਲੋੜ ਆ ਵੈਸੇ ਇਹ।
ਹੋਰ ਇਹਨਾਂ ਨੂੰ ਪਤਾ ਸੀ ਕੀ ਪਤਾ ਕਿੰਨਾ ਚਿਰ ਬਹਿਣਾ ਇੱਥੇ, ਕਿੰਨਾ ਚਿਰ ਬਹਿਣਾ, ਸਾਲ ਲੱਗੇ, ਦੋ ਲੱਗੇ, ਵੀ ਆਪਣਾ ਹੀ ਤਿਆਰ ਕਰ ਲਓ।
ਹੂੰ ਹੂੰ ਕਿਵੇਂ ਹੋ ਬਾਈ?
ਹੂੰ
ਠੀਕ ਹੋ?
ਚੜ੍ਹਦੀ ਕਲਾ। ਕਿਸਾਨੀ ਅੰਦੋਲਨ ਦਾ ਗਾਣਾ ਪਾ ਦਈਏ?
ਹਾਂ ਹਾਂ ਬਾਈ, ਸੁਣਾ ਦਿਓ ਗਾਣਾ। ਕੋਈ ਗੱਲ ਸੁਣਾ ਦਿਓ ਜ਼ਰੂਰ ਗਾਣਾ ਸੁਣਾ ਦਿਓ।
ਸੁਣਾ ਦਿੰਦੇ। ਉਹ ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਾਈ ਕੇ ਸੱਦੇਗੀ ਨਹੀਂ ਸੁਣ ਦਿੱਲੀਏ, ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਾਈ ਕੇ ਸੱਦੇਗੀ ਨਹੀਂ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨਹੀਂ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨਹੀਂ ਸੁਣ ਦਿੱਲੀਏ।
ਉਹ ਬੱਟਾ ਬੰਨੇ ਇਹ ਤਾਂ ਸਾਡੇ ਹੈ ਨਹੀਂ ਤੇਰੇ ਬਾਪ ਦੇ, ਦੱਬਲੇ ਕੀ ਤੇਰੀ ਅਸੀਂ ਟੱਕ ਜੰਗਲਾਤ ਦੇ। ਬੱਟਾ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬਲੇ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਸਾਨੂੰ ਭੰਡ ਕੇ ਤੂੰ ਅੱਤਵਾਦੀ ਕਹਿ ਕੇ ਛੱਡੇਂਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ ਨੀ ਸੁਣ ਦਿੱਲੀਏ। ਅੱਠ ਸੌ ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। ਅੱਠ ਸੌ ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। ਕਿਹੜਾ ਪਿਛਲਾ ਤੂੰ ਬੈਰ ਸਾਡੇ ਨਾਲ ਕੱਢੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਸਾਡੇ ਸੁਭ ਕਰਨ ਤੇ ਕਰ ਗਈ ਤੂੰ ਵਾਰ ਨੀ, ਮੰਨੀ ਨਾ ਕਿਸਾਨਾਂ ਸਾਡੇ ਫੇਰ ਵੀ ਨਾ ਹਾਰਨੀ। ਸਾਡੇ ਸੁਭ ਕਰਨ ਤੇ ਕਰ ਗਈ ਤੂੰ ਵਾਰ ਨੀ, ਮੰਨੀ ਨਾ ਕਿਸਾਨਾਂ ਸਾਡੇ ਫੇਰ ਵੀ ਨਾ ਹਾਰਨੀ। ਅਜੇ ਬਾਰਡਰਾਂ ਤੇ ਕਿੰਨੇ ਕੁ ਤੂੰ ਕਿੱਲ ਗੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ।
ਵਾਹ ਬਾਈ, ਕੀ ਬਾਤ ਹੈ ਬਾਈ, ਬਹੁਤ
ਉਹ ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, ਦਸ ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ।
ਕੀ ਬਾਤ ਹੈ,
ਉਹ ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, ਦਸ ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਨੀ ਸੁਣ ਦਿੱਲੀਏ, ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਨੀ ਸੁਣ ਦਿੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ
ਬੋਲੇ ਸੋ ਨਿਹਾਲ।
ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਵਾਉਂਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਦੇ ਲਈ, ਬਹੁਤ ਸੋਹਣਾ ਗੀਤ ਗਾਇਆ। ਗੱਲਬਾਤ ਕਰਦੇ ਆ, ਨੌ ਨੌਜਵਾਨ ਵੀ ਆ ਗਏ ਨੇ, ਬਾਬਾ ਜੀ ਵੀ ਰੁਕ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਜੀ। ਪਿੰਡ ਜੀ ਸਾਡਾ ਰਨਾਮਪੁਰ।
ਹਾਂ, ਜਿਵੇਂ ਬਾਈ ਨੇ ਗੀਤ ਗਾਇਆ, ਕਿੰਨੇ ਕੇ ਕਿਸਾਨਾਂ ਦੀ ਜਾਨ ਲਊਗੀ ਦਿੱਲੀ, ਕੀ ਲੱਗਦਾ ਹੁਣ?
ਲੈਣੀ ਨਹੀਂ ਚਾਹੀਦੀ ਜੀ, ਫੈਸਲੇ ਮੰਨਣੇ ਚਾਹੀਦੇ ਨੇ।
ਹੂੰ ਪੰਜਾਬ ਦੇ ਮਸਲੇ ਹੱਲ ਕਿਉਂ ਨਹੀਂ ਹੁੰਦੇ? ਕਿਉਂਕਿ ਕੋਈ ਵੀ ਸਰਕਾਰ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਹ ਕਹਿੰਦੀ ਅਸੀਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਾਵਾਂਗੇ, ਕਿਸਾਨੀ ਮਸਲਿਆਂ ਨੂੰ ਲੈ ਕੇ ਜਾਵਾਂਗੇ, ਤਾਂ ਕਿਸਾਨ ਦੇ ਮਸਲੇ ਹੱਲ ਕਿਉਂ ਨਹੀਂ ਹੁੰਦੇ ਹਰ ਵਾਰ?
ਵੀਰੇ ਹੁਣ ਸਾਡੇ ਸਰਕਾਰਾਂ ਇਹੋ ਜਿਹੀਆਂ ਨੇ, ਸਰਕਾਰਾਂ ਨੂੰ ਇਹ ਸੁਣਨੀ ਸੁਣਵਾਈ ਕਰਨੀ ਚਾਹੀਦੀ ਵੀ ਆਪਣਾ ਪੰਜਾਬ ਦਾ ਮਸਲਾ ਜੀ।
ਹੂੰ ਜੀ। ਤਾਂ ਇੱਧਰ ਇੱਕ ਨਿੱਕਾ ਜਿਹਾ ਬੱਚਾ ਤੇ ਇੱਕ ਨਿੱਕੀ ਜਿਹੀ ਬੱਚੀ ਵੀ ਪਹੁੰਚੀ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ।
ਪੁੱਤ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਿਸ਼ਪਪ੍ਰੀਤ ਸਿੰਘ।
ਇਹ ਕਿਹੜੇ ਜਮਾਤ ਦੇ ਵਿੱਚ ਪੜ੍ਹਦੇ ਹੋ ਤੁਸੀਂ, ਕਿਹੜੀ ਜਮਾਤ ਦੇ ਵਿੱਚ ਪੜ੍ਹਦੇ ਹੋ?
ਸਿਕਸਥ।
ਛੇਵੀਂ ਦੇ ਵਿੱਚ ਪੜ੍ਹਦੇ ਹੋ। ਤਾਂ ਕੀ ਸੋਚਿਆ ਵੀ ਤੁਸੀਂ ਇਹ ਧਰਨੇ ਤੇ ਕਿਉਂ ਆਏ ਹੋ, ਕਾਰਨ ਕੀ ਹੈ?
ਕਾਰਨ ਕੀ ਹੈ ਧਰਨੇ ਤੇ ਆਉਣ ਦਾ? ਕੀ ਕੀ ਸੋਚ ਕੇ ਆਏ ਹੋ, ਕਿਹਦੇ ਨਾਲ ਆਏ ਹੋ?
ਮੈਂ ਆਪਦੇ ਪਾਪਾ ਨਾਲ ਆਇਆ।
ਹੂੰ ਕੀ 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 ਸੋਚਿਆ ਫਿਰ ਵੀ ਇੰਨੀ ਠੰਡ ਆ, ਵੈਸੇ ਤਾਂ ਬੱਚੇ ਤਾਂ ਹੁਣ ਘਰੇ ਰਹਿੰਦੇ ਆ, ਤੁਹਾਨੂੰ ਛੁੱਟੀਆਂ ਪਈਆਂ ਹੋਈਆਂ, ਕੀ ਸੋਚਿਆ ਫਿਰ ਕਿਉਂ ਜਾਣਾ ਖਨੌਰੀ ਬਾਰਡਰ ਉੱਪਰ?
ਸਾਡੇ
ਚਲੋ ਇੱਧਰ ਗੱਲਬਾਤ ਕਰਦੇ ਆ, ਬੱਚੀ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਆਕਾਸ਼ਦੀਪ ਕੌਰ।
ਕਿਹੜੀ ਜਮਾਤ ਦੇ ਵਿੱਚ?
ਨੌਵੀਂ ਚ।
ਨੌਵੀਂ ਦੇ ਵਿੱਚ?
ਹਾਂਜੀ।
ਇਹ ਕਿੰਨੀ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਪੰਦਰਾਂ।
ਪੰਦਰਾਂ ਸਾਲ ਹੈ। ਤੇ ਤੁਸੀਂ ਇੱਥੇ ਤਾਂ ਹੁਣ ਨੌਜਵਾਨ ਨਹੀਂ ਆਏ, ਬਾਈ ਬਾਈ ਤੇਈਆਂ ਤੇਈਆਂ ਸਾਲਾਂ ਦੇ ਨਹੀਂ ਆਏ, ਤੁਸੀਂ ਕੀ ਸੋਚਿਆ ਵੀ ਇਹ ਧਰਨੇ ਵਿੱਚ ਸ਼ਾਮਲ ਹੋਈਏ?
ਸਰਕਾਰਾਂ ਦੀਆਂ ਮੰਗਾਂ ਪੂਰੀਆਂ ਕਰਨ ਤੇ ਜਿਹੜੇ ਬਾਬਾ ਜੀ ਬੈਠੇ ਕਿ ਉਹਨਾਂ ਨੂੰ ਫਿਰ ਘਰੇ ਜਾਣ, ਕਿ ਸਰਕਾਰਾਂ ਦੀਆਂ ਜਿਹੜੀਆਂ ਸਾਰੇ ਪੰਜਾਬ ਦੀਆਂ ਮੰਗਾਂ ਨੇ ਕਿ ਉਹ ਪੂਰੀਆਂ ਕਰਨ ਸਰਕਾਰ, ਤਾਂ ਕਰਕੇ।
ਹੂੰ ਬਾਪੂ ਜੀ ਕਿਵੇਂ ਕਿਵੇਂ ਦੇਖਦੇ ਹੋ ਨਿੱਕੇ ਨਿੱਕੇ ਬੱਚਿਆਂ ਨੂੰ ਪੰਜਾਬ ਦੇ ਹੱਕ ਲੈਣ ਵਾਸਤੇ ਸੜਕਾਂ ਤੇ ਆਉਣਾ ਪੈ ਰਿਹਾ?
ਅਸੀਂ ਤਾਂ ਇਹਨੇ ਵੀ ਆਪਦੇ ਬਾਪੂ ਨੂੰ ਮਿਲਣ ਆਉਂਦੇ ਆ, ਤੇ ਅਸੀਂ ਵੀ ਬੈਠੇ ਆ, ਸਾਨੂੰ ਦਸ ਮਹੀਨੇ ਹੋ ਗਏ ਬੈਠੇ ਆ, ਉਹਦੇ ਨਾਲ ਹੀ ਰਹਿੰਦੇ ਆ ਤੇ ਚੌਵੀ ਘੰਟੇ ਇੱਥੇ ਰਹਿੰਦੇ ਆ। ਤੇ ਅਸੀਂ ਇਹ ਆਨੇ ਵੀ ਸਰਕਾਰਾਂ ਅਸੀਂ ਆਪ ਹੀ ਗਲਤ ਕਰ ਲਈਆਂ, ਸਰਕਾਰ ਕੋਈ ਵੀ ਨਹੀਂ ਸਾਡੀ ਸੁਣ ਰਹੀ, ਭਗਵੰਤ ਮਾਨ ਵੀ ਨਹੀਂ ਸੁਣ ਰਿਹਾ, ਮੋਦੀ ਵੀ ਸਾਡੇ ਉੱਤੇ ਚੜਿਆ ਪਿਆ।
ਉਹ ਤਾਂ ਮਾਨ ਸਾਹਿਬ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ।
ਨਹੀਂ, ਮਾਨ ਸਾਹਿਬ ਚੱਕਦਾ ਕਿਉਂ ਫਿਰ ਇੱਥੋਂ? ਚੱਕ ਕੇ ਲਿਆ ਇੱਥੋਂ ਮਾਨ ਸਾਹਿਬ। ਇੱਥੇ ਮੈਂ ਇੱਥੇ ਹੀ ਸੀਗਾ ਤੇ ਮੇਰੇ ਘਰ ਇੱਥੇ ਗੱਡੀਆਂ ਹੀ ਗੱਡੀਆਂ ਮਾਨ ਸਾਹਿਬ ਦੀਆਂ ਆਈਆਂ ਸੀ। ਕੋਈ ਹਾਂ, ਮਾਨ ਸਾਹਿਬ ਦੀਆਂ।
ਉਹ ਉਹਨਾਂ ਦੀ ਉਹਨਾਂ ਦੀ ਸਰਕਾਰ
ਪੁਲਿਸ ਦੀਆਂ ਘੱਲੀਆਂ ਤਾਂ ਉਹਦੀਆਂ ਹੀ ਆ।
ਬਾਪੂ ਜੀ, ਜਿਹੜੀ ਉਹਨਾਂ ਦੀ ਸਰਕਾਰ ਸੀ ਉਹ ਆਈ ਵੀ ਤਾਂ ਕਰਕੇ ਸੀ, ਕਹਿੰਦੀ ਸੀ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ।
ਨਾ, ਕੋਈ ਮਸਲਾ ਹੱਲ ਨਹੀਂ, ਅਸੀਂ ਤਾਂ ਸਾਡਾ ਬੰਦਾ ਉਹਨਾਂ ਨੇ ਐਂ ਡੰਗ ਧੜੰਗਾ ਚੱਕ ਲਗੇ।
ਕਿਵੇਂ ਬਾਈ?
ਉਦੋਂ ਜ਼ਿਆਦਾ ਔਖੇ ਹੋ ਗਏ।
ਕਿੰਨੇ ਕਿੰਨਾ ਕਰਕੇ ਔਖੇ ਹੋ ਗਏ?
ਸਰਕਾਰਾਂ ਕਰਕੇ।
ਬਾਈ ਜੇ ਆ ਪੰਜਾਬ ਸਰਕਾਰ ਦੀ ਗੱਲ ਕਰ ਰਹੀ ਮੈਂ, ਪਹਿਲਾਂ ਬਾਪੂ ਜੀ ਨੂੰ ਵੀ ਕਹਿ ਕੇ ਹਟਿਆ, ਉਹ ਤਾਂ ਕਹਿੰਦੇ ਸੀ ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਦੇ ਹਮਦਰਦ ਆ, ਉਹ ਤਾਂ ਕਹਿੰਦੇ ਅੱਜ ਅੱਜ ਦੀ ਸਟੇਟਮੈਂਟ ਦੀ ਗੱਲ ਕਰਦਾ, ਸੀਐਮ ਸਾਹਿਬ ਕਹਿੰਦੇ ਮੈਂ ਪੰਜਾਹ ਡਾਕਟਰ ਖਨੌਰੀ ਬਾਰਡਰ ਉੱਪਰ ਭੇਜੇ ਆ।
ਨਹੀਂ ਖੰਨਾ ਸਾਡੇ ਮਤਲਬ ਕਿ ਕਿਸਾਨਾਂ ਦੇ ਹੱਕ 'ਚ ਨਹੀਂ ਪੈ ਰਿਹਾ। ਜੇ ਹੁਣ ਸਾਡੇ ਹੱਕ 'ਚ ਬਹਿਣਾ ਚਾਹੀਦਾ, ਹੁਣ ਜਵਾਨੀ ਕਿਸਾਨੀ ਬਚਾਓ, ਮਤਲਬ ਕਿ ਹੁਣ ਸੰਘਰਸ਼ ਕਰਿਆ ਇੰਨਾ, ਬਾਪੂ ਜੀ ਵਰਤ ਤੇ ਬੈਠੇ ਨੇ, ਕੁਝ ਵੀ ਹੋ ਸਕਦਾ, ਤੇ ਅਸੀਂ ਤਾਂ ਉਹਦੀ ਮਤਲਬ ਕਿ ਸਪੋਰਟ ਤੇ ਆਏ ਹੋਏ ਹਾਂ।
ਕੀ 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 ਲੱਗਦਾ ਪੰਜਾਬ ਨੂੰ, ਪੰਜਾਬ ਦੀਆਂ ਖੇਤੀ ਤੇ ਐਮਐਸਪੀ ਕਿਉਂ ਨਹੀਂ ਮਿਲਦੀ?
ਉਹਦਾ ਹੁਣ ਜੀ ਸਰਕਾਰਾਂ ਦੇ ਸਾਰੇ ਸਰਕਾਰਾਂ ਦੇ ਦੇਣ ਵਧੀਆ, ਤੇ ਨਹੀਂ ਫਿਰ ਜਿਹੜਾ ਕੋਈ ਚੱਲੀ ਜਾਂਦਾ ਤਾਂ ਚੱਲਣਾ ਹੀ ਚੱਲਣਾ।
ਕਾਰਨ ਕੀ ਹੈ? ਕਿਉਂ ਕਿਉਂਕਿ ਆਮ ਆਦਮੀ ਪਾਰਟੀ ਦੀ ਵਿਧਾਇਕ ਦੀ ਗੱਲ ਕਰ ਲਈਏ ਅਨਮੋਲ ਗਗਨਮਾਨ ਦੀ, ਤਾਂ ਉਹ ਚੁਟਕੀ ਮਾਰ ਕੇ ਕਹਿੰਦੇ ਹੁੰਦੇ ਸੀ ਵੀ ਮੈਂ ਪੰਜਾਂ ਮਿੰਟਾਂ ਦੇ ਵਿੱਚ ਐਮਐਸਪੀ ਦੇ ਦੂੰ। ਕੀ ਕੀ ਲੱਗਦਾ ਹੁਣ ਐਮਐਸਪੀ ਕਿਉਂ ਨਹੀਂ ਮਿਲਦੀ? ਕੀ ਕੀ ਲੱਗਦਾ ਬਾਪੂ, ਐਮਐਸਪੀ ਕਿਉਂ ਨਹੀਂ ਮਿਲਦੀ?
ਨਹੀਂ ਦਿੰਦੇ ਨਾ ਵਾਹ, ਸਾਡੇ ਕੋਲੇ ਆਖੀ ਜਾਂਦਾ, ਰੋਜ਼ ਬਿਆਨ ਦਿੰਦਾ ਭਗਵੰਤ ਮਾਨ, ਰੋਜ਼ ਦਿੰਦਾ ਬਿਆਨ, ਕੱਲ ਫੇਰ ਬੋਲੀ ਜਾਂਦਾ ਸੀ ਤੇ ਸਾਨੂੰ ਦਿੱਤਾ ਕੀ ਆ ਉਹਨੇ?
ਉਹ ਤਾਂ ਉਹ ਤਾਂ ਕਹਿੰਦੀ ਸੀ ਮੈਂ ਪੰਜਾਂ ਮਿੰਟਾਂ 'ਚ।
ਸਾਡੇ ਅਸੀਂ ਮੰਗ ਉਹੀ ਮੰਗਦੇ ਜਿਹੜੀਆਂ ਸਾਡੇ ਦਿੱਲੀ ਉੱਥੇ ਬਹਾਦਰਗੜ੍ਹ ਚ ਹੋਈਆਂ ਸੀ ਦਿੱਲੀ 'ਚ, ਉਹ ਮੰਗਾਂ ਮੰਗਦੇ ਆ ਸਾਡੀਆਂ, ਉਹ ਲਾਗੂ ਕਰ ਦਿਓ।
ਹੋਰ ਅਸੀਂ ਵੱਧ ਮੰਗ ਤਾਂ ਨਹੀਂ ਕੋਈ ਮੰਗੀ ਸਾਡੀਆਂ ਇੰਨੀਆਂ ਮੰਗਾਂ ਲਿਖਤੀ ਰੂਪ ਜਿਹੜਾ ਕਿ ਸਾਨੂੰ ਕਰਕੇ ਦੇਣ, ਅਸੀਂ ਉਹ ਤਿਆਰ ਆ ਉੱਠਣ ਨੂੰ।
ਜੀ।
ਤੇ ਜੇ ਨਾ ਇਹ ਸਾਡਾ ਕੀਤਾ, ਅਸੀਂ ਨਾਲ ਦੀ ਨਾਲ ਪੰਜ ਬਹਿਣੇ ਸਾਡੇ ਫੇਰ ਬੈਠਾਂਗੇ।
ਜੀ, ਤਾਂ ਇੱਧਰ ਹੋਰ ਵੀ ਲੋਕ ਆ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ? ਸਿਹਤ ਠੀਕ ਹੈ ਜੀ?
ਐ ਚੜ੍ਹਦੀ ਕਲਾ
ਜੀ। ਤੁਸੀਂ ਚੜ੍ਹਦੀ ਕਲਾ ਦੇ ਵਿੱਚੋਂ ਤਾਂ ਪੰਜਾਬ ਦੇ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ। ਬਾਪੂ ਜੀ,
ਜੇ ਧਰਨੇ 'ਚ ਜਾਂਦੇ ਆ ਨਾ, ਕੁਦਰਤ ਸਾਡੇ 'ਚ ਜੋਸ਼ ਪਾ ਦਿੰਦੀ ਹੈ।
ਇੱਕ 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 ਗੱਲ ਬਾਪੂ ਜੀ ਹੋਰ, ਐਮਐਸਪੀ ਦੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ, ਪਰ ਐਮਐਸਪੀ ਮਿਲਦੀ ਕਿਉਂ ਨਹੀਂ ਕਿਸਾਨਾਂ ਨੂੰ? ਹਰ ਇੱਕ ਸਰਕਾਰ ਪੰਜਾਬ ਚ ਆਉਂਦੀ ਹੈ, ਕਿਸਾਨਾਂ ਦੇ ਮਸਲੇ ਹੱਲ ਕਰਵਾਵਾਂਗੇ ਇਹ ਕਹਿ ਕੇ, ਪਰ ਪੰਜਾਬ ਦੇ ਮਸਲੇ ਹੱਲ ਕਿਉਂ ਨਹੀਂ ਹੁੰਦੇ?
ਬੇ ਹੱਲ ਤਾਂ ਉਹਨਾਂ ਦੇ ਮਨਾਂ 'ਚ ਫਰਕ ਹੈ।
ਕਿਹਨਾਂ ਦੇ ਮਨਾਂ 'ਚ ਫਰਕ ਹੈ?
ਸਰਕਾਰ ਦੇ।
ਹੂੰ ਜੇ ਆਪਾਂ ਆਮ ਆਦਮੀ ਪਾਰਟੀ ਦੀ
ਹਾਂ, ਇਸ ਕਰਕੇ ਨਹੀਂ ਕਰਦੇ। ਵੋਟ ਲੈਣ ਦੇ ਟਾਈਮ ਤਾਂ ਕਹਿੰਦੇ ਇਹ ਕਰਾਂਗੇ, ਫਿਰ ਮੁੱਕਰ ਜਾਂਦੇ ਆ।
ਹੂੰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦਾ ਹੱਲ ਕਰਾਂਗੇ। ਕੀ ਲੱਗਦਾ ਹੁਣ ਹੱਲ ਕਿਉਂ ਨਹੀਂ ਨਿਕਲ ਕੇ ਆ ਰਿਹਾ ਸਾਹਮਣੇ?
ਬੇ ਐਡਾ ਤਾਂ ਕਿਆ ਕਹਿ ਸਕਦੇ ਆ ਅਸੀਂ, ਪਰ ਹਰੇਕ ਵੋਟ ਲੈ ਕੇ ਸਾਤੇ ਪਰਾਂ ਹੋ ਜਾਂਦਾ। ਹਾਂ,
ਇਹਨਾਂ ਦੀ ਵਿਧਾਇਕ ਦੀ ਗੱਲ ਕਰਦਾ, ਅਨਮੋਲ ਗਗਨਮਾਨ ਕਹਿੰਦੀ ਹੁੰਦੀ ਸੀ ਚੁਟਕੀ ਮਾਰ ਕੇ ਮੈਂ ਪੰਜਾਂ ਮਿੰਟਾਂ ਦੇ ਵਿੱਚ ਐਮਐਸਪੀ ਦੇ ਦੂੰ, ਸ਼ਾਇਦ ਤੁਹਾਡੇ ਵੀ ਯਾਦ ਹੋਊਗਾ।
ਹਾਂ,
ਕੀ ਕੀ ਲੱਗਦਾ ਹੁਣ ਉਹ ਐਮਐਸਪੀ ਕਿਉਂ ਨਹੀਂ ਦਵਾਉਂਦੇ ਪੰਜਾਬ ਨੂੰ?
ਦਵਾਉਣਗੇ, ਹਾਂ ਟਾਈਮ ਲੱਗੂਗਾ।
ਜੀ, ਜੀ। ਤਾਂ ਆਜੋ ਉਧਰ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਮੈਂ ਇੱਧਰ ਤੁਹਾਨੂੰ ਫੇਰ ਲੈ ਚੱਲਦਾ, ਇੱਧਰ ਜਿਹੜੀ ਤਸਵੀਰ ਦਿਖਾ ਰਹੇ ਸੀ ਤੁਹਾਨੂੰ, ਇਹ ਕਿਹੜੇ ਕਿਸਾਨ ਨੇ ਇੱਥੇ ਧਨੀਆ ਬੀਜਿਆ, ਮੇਥੀ ਬੀਜੀ ਆ, ਪਾਲਕ ਬੀਜੀ ਆ, ਉਹ ਕਿਸਾਨ ਨੂੰ ਮਿਲਦੇ ਆ। ਇਹ ਫਿਰ ਬਾਪੂ ਜੀ ਆਪਾਂ ਹੀ ਬੀਜਿਆ ਰੋਡ ਤੇ?
ਹਾਂਜੀ ਹਾਂ।
ਇਹ ਅੱਛਾ, ਇਹ ਇਹ ਫਿਰ ਬਾਪੂ ਕੀ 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 ਬੀਜਿਆ? ਵੈਸੇ ਤਾਂ ਮੈਂ ਦੇਖ ਲਿਆ।
ਇਹ ਜੀ ਸਾਰਾ ਕੁਝ ਹੀ ਬੀਜਿਆ, ਧਨੀਆ, ਪਾਲਕ, ਮੇਥੀ, ਮੂਲੀ, ਸਾਰਾ ਕੁਝ ਹੀ ਬੀਜਿਆ ਜੀ।
ਅੱਛਾ, ਅੱਛਾ, ਸਾਰਾ ਕੁਝ ਹੀ ਬੀਜਿਆ।
ਹਾਂ।
ਇਹ ਇਹ ਫਿਰ ਬਾਪੂ ਰੋਡ ਤੇ ਕਿਵੇਂ ਬੀਜਤਾ ਤੁਸੀਂ?
ਇਹ ਰੋਡ ਜੀ ਹੁਣ ਸਾਡਾ ਆਪ ਦਾ ਹੀ ਰੋਡ ਬਣਿਆ ਹੋਇਆ, ਸਾਲ ਭਰ ਹੋ ਗਿਆ ਇੱਥੇ ਬੈਠਿਆਂ ਨੂੰ। ਬੀਜ ਤਾਂ ਅਸੀਂ ਹੁਣ ਬੇੜਾ ਕਬੇੜਾ ਹੋ ਜੇ ਧਰ ਲੈਨੇ ਆ।
ਇੱਥੇ ਇੱਥੇ ਤੋੜ ਕੇ ਧਰ ਲੈਨੇ ਠੀਕ ਹੈ।
ਹਾਂ, ਹੋਰ ਹੋਰ ਜੀ।
ਤੇ ਤੇ ਫਿਰ ਬਾਪੂ ਕੋਈ ਹੋਰ ਵੀ ਸਬਜ਼ੀ ਸੂਜੀ ਲਾਈ ਹੈ?
ਹੋਰ ਸਬਜ਼ੀ ਬਾਹਰੋਂ ਆ ਜਾਂਦੀ ਹੈ ਜੀ। ਹੋਰ ਸਬਜ਼ੀ ਜਿੰਨਾ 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 ਥਾਂ ਸਾਡੇ ਕੋਲ ਉਹਨਾਂ ਉਹਨਾਂ ਲਾਈ ਬੈਠੇ ਆ।
ਜਿੰਨਾ ਵਿਹਲਾ ਦਿਖਿਆ ਕਿਸੇ ਤੇ ਗੰਢੇ ਲਾਤੇ, ਕਿੱਥੇ ਕੀ ਲਾਤਾ।
ਹਾਂ ਹਾਂ, ਉਵੇਂ ਉਵੇਂ ਲਾਇਆ ਵਾ।
ਬਾਪੂ ਲੱਗਦਾ ਇਹ ਪਾਲਕ ਇੱਥੇ ਲਾਈ ਨਾਲ ਕੋਈ ਮੋਦੀ ਤੇ ਫਰਕ ਪਊਗਾ?
ਮੋਦੀ ਤੇ ਦੇਖੋ ਜੀ, ਹੁਣ ਸਾਲ ਅੱਗੇ ਬੈਠੇ ਰਹੇ ਹਾਂ, ਸਾਲ ਹੁਣ ਹੋ ਗਿਆ। ਉਹਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਕੀ ਮੰਗ ਆ ਸਾਡੀ। ਅਸੀਂ ਕੁਛ ਕਿਸੇ ਨੂੰ ਤੰਗ ਨਹੀਂ ਕਰਦੇ, ਕੋਈ ਸਾਡੇ ਕੋਲ ਹਥਿਆਰ ਨਹੀਂ, ਕੋਈ ਕੁਛ ਨਹੀਂ, ਅਸੀਂ ਤਾਂ ਆਪਦਾ ਹੱਕ ਮੰਗਦੇ ਹਾਂ।
ਬਾਪੂ ਤੁਸੀਂ ਕੁਛ ਕਰਦੇ ਨਹੀਂ, ਪਰ ਉਹਨਾਂ ਨੂੰ ਡਰ ਕਿਉਂ ਐ? ਨਹੀਂ ਫੋਰਸ ਕਾਹਤੋਂ ਲਾਈ ਆ ਤੁਹਾਡੇ ਤੇ ਉਹਨਾਂ
ਕੀ ਪਤਾ ਜੀ ਉਹਨਾਂ ਨੂੰ ਡਰ ਹੋਊ, ਸਾਨੂੰ ਤਾਂ ਕੋਈ
ਕਿਹੜੀ ਗੱਲੋਂ ਡਰਦੇ ਆ ਤੁਹਾਡੇ ਤੋਂ? ਕੀ ਲੱਗਦਾ ਤੁਹਾਨੂੰ?
ਕੀ ਪਤਾ ਜੀ ਕਾਹਦੇ ਵਾਸਤੇ ਲਾਈ, ਅਸੀਂ ਤਾਂ ਡਰਦੇ ਨਹੀਂ ਫੋਰਸ ਤੋਂ।
ਹੂੰ ਹੂੰ ਉਹ ਜਿਵੇਂ ਜਦੋਂ ਕਿਸਾਨ ਉਧਰ ਨੂੰ ਜਾਂਦੇ ਆ ਤਾਂ ਪਹਿਲਾਂ ਫੁੱਲ ਸਿੱਟਦੇ ਆ, ਮੁੜ ਕੇ ਆਸੂ ਗੈਸ ਦੇ ਗੋਲੇ ਸਿੱਟ ਦਿੰਦੇ ਆ।
ਅਸੀਂ ਤਾਂ ਕੋਈ ਡਰ ਰਹੇ ਨਹੀਂ। ਹਾਂ। ਹਾਂਜੀ,
ਐਦਾਂ ਐਦਾਂ ਦਾ ਕਿਉਂ ਕਰਾ ਰਹੇ ਆ
ਉਹ ਜੀ? ਫਿਰ ਹੁਣ ਕਰ ਰਹੇ ਆ ਸਾਰਾ ਕੁਝ, ਹੜੱਪ ਕਰੀ ਬੈਠੇ ਆ, ਸਾਰਾ ਖਾਈ ਬੈਠੇ ਮੂਹਰਲੇ ਲੀਡਰ ਆ ਜਿਹੜੇ।
ਅੱਛਾ।
ਹੁਣ ਅਸੀਂ ਰਹਿ ਗਏ ਵਿਚਾਰੇ, ਹੁਣ ਅਸੀਂ ਕਿੱਧਰ ਨੂੰ ਜਾ ਕੇ, ਹੁਣ ਸਾਨੂੰ ਵੀ ਵੇਚੀ ਜਾਂਦੇ ਆ।
ਪੰਜਾਬ ਸਰਕਾਰ ਦਾ ਕੀ ਰੋਲ ਦੇਖਦੇ ਹੋ ਧਰਨੇ ਦੇ ਵਿੱਚ?
ਵੇਖੋ ਜੀ ਕੀ ਕਹਿ ਸਕਦੇ ਆ ਹੁਣ
ਉਹਨਾਂ। ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ।
ਹਾਂਜੀ।
ਉਹ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦਾ ਪੁੱਤ।
ਹਾਂ ਹਾਂ, ਤਾਂ ਹਾਂ ਸਾਰੇ ਹੁਣ ਜੀ ਤੰਗ ਬੈਠੇ ਆ ਇੱਥੇ, ਘਰ ਬਾਹਰ ਛੱਡੀ, ਜਵਾਕ ਕਹਿੰਦੇ ਆਉਂਦੇ ਨਹੀਂ। ਮੈਂ ਕਿਹਾ ਆ ਕੇ ਕੀ ਕਰਾਂਗੇ ਇੱਥੇ, ਹੁਣ ਮਰੇ ਵੇ ਤਾਂ ਹੈਗੇ ਨਹੀਂ, ਜਦੋਂ ਸਾਰਾ ਕੁਝ ਖੋਹ ਲਿਆ, ਰਹੇ ਹੀ ਨਾ ਕੋਲੇ ਕੁਛ। ਹੁਣ ਜਿਹਦੇ ਕੋਲੇ ਇੱਕ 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 ਕਿੱਲਾ ਜ਼ਮੀਨ ਆ, ਉਹ ਵੀ ਆਪਦਾ ਰੋਟੀ ਖਾਂਦਾ ਘਰੇ, ਤੇ ਫਿਰ ਤਾਂ ਵੀਹ ਕਿੱਲਿਆਂ ਵਾਲਾ ਵੀ ਜਾਊਗਾ ਤੇ ਕਿੱਲੇ ਵਾਲੇ ਨੇ ਤਾਂ ਜਾਣਾ ਹੀ ਜਾਣਾ।
ਹੂੰ ਠੀਕ ਹੈ। ਤੇ ਫਿਰ ਬਾਪੂ ਠੰਡ ਠੁੰਡ ਨਹੀਂ ਲੱਗਦੀ ਯਾਰ ਰਾਤ ਨੂੰ?
ਠੰਡ ਜੀ ਸਾਨੂੰ ਕੋਈ ਠੰਡ ਨਹੀਂ ਲੱਗਦੀ, ਲ- ਖੁੰਡ ਲੱਕੜਾਂ ਹੈਗੀਆਂ, ਸੇਕੀ ਜਾਂਦੇ ਆ ਰਾਤ ਨੂੰ, ਥਾਂ ਥਾਂ ਧੂੰਆਂ ਚੱਲਦੀਆਂ, ਚਾਹਾਂ ਹੋਈ ਜਾਂਦੀਆਂ, ਠੰਡ ਠੁੰਡ ਦਾ ਕੋਈ ਪਰਵਾਹ ਨਹੀਂ ਸਾਨੂੰ।
ਬਾਪੂ ਰਾਤ ਨੂੰ ਕੀ ਮਾਹੌਲ ਹੁੰਦਾ? ਕਿਉਂਕਿ ਮੈਂ ਦੇਖਦਾ ਵੀ ਅਮ, ਅਸੀਂ ਵੀ ਇਹ ਧਰਨੇ ਦੇ ਵਿੱਚ ਮੌਜੂਦ ਹੈ, ਰਾਤ ਨੂੰ ਪਹਿਰੇਦਾਰ ਲੱਗਦੇ ਨੇ, ਰਾਤ ਰਾਤ ਨੂੰ ਕੀ ਹਾਲਾਤ ਰਹਿੰਦੇ ਨੇ?
ਰਾਤ ਨੂੰ ਜੀ ਬਾਹਲੇ ਵਧੀਆ, ਦਿਨ ਨੂੰ ਵੀ ਚੰਗਾ ਲੱਗਦਾ।
ਰਾਤ ਨੂੰ ਡਰ ਤਾਂ ਲੱਗਦਾ ਹੋਊਗਾ ਵੀ ਕਿਤੇ ਫੋਰਸ ਨਾ ਚੜ ਕੇ ਆ।
ਨਾ ਜੀ ਨਾ, ਸਾਨੂੰ ਕੋਈ ਡਰ ਨਹੀਂ ਲੱਗਦਾ।
ਉਹਨ ਬ- ਬਾਪੂ ਉਹਨਾਂ ਕੋਲੇ ਆਂਸੂ ਗੈਸ ਦੇ ਗੋਲੇ ਆ, ਉਹਨਾਂ ਕੋਲੇ
ਨਹੀਂ ਹੁੰਦਾ, ਫੇਰ ਕੀ ਹੋ ਜੂ, ਫੇਰ ਮ- ਸਿੱਟ ਦੇਣਗੇ ਤਾਂ ਕੋਈ ਨਹੀਂ, ਡਰਦੇ ਡਰਦੇ ਨਹੀਂ।
ਹੂੰ
ਜਿੱਥੇ ਜਿੱਥੇ ਡਿਊਟੀਆਂ ਸਾਡੇ ਪ੍ਰਧਾਨਾਂ ਦੀਆਂ ਲਾਈਆਂ, ਉੱਥੋਂ ਹੱਲਣਾ ਨਹੀਂ, ਉਹ ਆਂਦੇ ਭਾਵੇਂ ਕੁਛ ਵੀ ਹੋ ਜੇ, ਹਾਂ, ਉੱਥੋਂ ਹੱਲਦੇ ਨਹੀਂ ਅਸੀਂ।
ਭ- ਭ- ਭਾਵੇਂ ਕੁਝ ਵੀ ਹੋ ਜੇ। ਹੂੰ ਜੀ, ਸ਼ੁਕਰੀਆ ਬਾਪੂ ਜੀ ਬਹੁਤ ਬਹੁਤ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ। ਤਾਂ ਗੱਲਬਾਤ ਕੀਤੀ ਕਿਸਾਨ ਬਾਪੂ ਦੇ ਨਾਲ। ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਧੰਨਵਾਦ।